ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੁਖੇਵਾਲਾ, ਜਿਲ੍ਹਾ ਫਿਰੋਜਪੁਰ, ਤਹਿਸੀਲ ਜੀਰਾ। ਤੇ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਛੇ ਨਗ ਦਿਖਾਉਣੇ ਆ, ਪੰਜ ਜਰਸੀਆਂ ਤੇ ਇੱਕ ਕ੍ਰੋਸ ਵੈੜ। ਵਿੱਚ ਕੁਛ ਨਗ ਤਾਜ਼ੇ ਸੂਏ ਆ ਤੇ ਕੁਛ ਗੱਭਣ ਆ। ਸਾਰੀ ਇਨਫੋਰਮੇਸ਼ਨ ਬਾਈ ਜੀ ਹੁਣਾਂ ਤੋਂ ਲੈ ਲਾਂਗੇ ਤੇ ਜਿਹਨੂੰ ਪਸੰਦ ਆ ਜਾਣਗੇ ਇੱਥੇ ਆ ਕੇ ਆਪ ਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਸੋ ਆਓ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ।
ਨਾਮ ਦੱਸੀ ਵੀਰ ਆਪਣਾ।
ਪ੍ਰੀਤਮ ਸਿੰਘ ਕਲੇਰ ਬਾਈ ਜੀ।
ਠੀਕ ਆ ਪ੍ਰੀਤਮ ਬਾਈ, ਕਿੰਨੇ ਨਗ ਵਿਕਾਊ ਆਪਣੇ ਕੋਲੇ?
ਹਾਂਜੀ, ਆਪਣੇ ਕੋਲੇ ਸੱਤ ਸੀ, ਇੱਕ ਸੇਲ ਹੋ ਗਈ, ਛੇ ਹੈਗੀਆਂ ਹੁਣ।
ਠੀਕ ਆ, ਤੇ ਆਪਾਂ ਇਧਰੋਂ ਸ਼ੁਰੂ ਕਰ ਲਈਏ ਇੱਕ ਨੰਬਰ ਤੋਂ।
ਹਾਂਜੀ, ਇੱਕ ਨੰਬਰ ਤੋਂ ਕਰ ਲਈਏ। ਇਹ ਸੂਈ ਹੋਈ ਆ ਵੈੜ ਬਾਈ ਜੀ, ਦੂਜਾ ਸੂਆ ਸੂਈ ਆ, ਅੱਜ ਵੱਛੀ ਮਗਰ।
ਕਿੰਨ ਕਿੰਨਵਾਂ ਸੂਆ ਬਾਈ? ਦੂਜਾ ਸੂਆ ਸੂਈ ਆ ਤੇ ਕਿੰਨਾ ਸਮਾਂ ਹੋ ਗਿਆ?
ਅੱਜ ਤੀਜਾ ਦਿਨ ਆ ਜੀ, ਵੱਛੀ ਮਗਰ ਆ, ਦਸ ਕਿਲੋ ਬੋਲਾ ਤਿਆਰ ਆ।
ਠੀਕ ਆ, ਤੇ ਦੰਦੋਂ ਕਿਵੇਂ ਹੋਊਗੀ ਵੀਰੇ?
ਦੰਦ ਨਹੀਂ ਵੇਖੇ ਬਾਈ ਜੀ।
ਦੰਦ ਕੱਢਿਓ ਬਾਹਰ।
ਆਈ ਬਾਈ ਕਰਾਂ ਤੋਰ।
ਇੱਕ ਨੰਬਰ ਦੋਸਤੋ ਵੱਛੀ, ਦੂਜਾ ਸੂਆ ਸੂਈ ਆ, ਤਿੰਨ ਦਿਨ ਬਾਈ ਜੀ ਹੁਣੇ ਕਹਿੰਦੇ ਸੂਈ ਨੂੰ ਸਮਾਂ ਹੋ ਗਿਆ। ਦਸ ਕਿਲੋ ਬੋਲਾ ਬਾਈ ਕਹਿੰਦਾ ਤਿਆਰ ਆ, ਬੱਚਾ ਮਗਰ ਵੱਛੀ।
ਮਨੀ ਟਾਈਮ
ਦੋਸਤੋ ਵੀਡੀਓ ਬਣਾਉਣ ਦਾ ਸਮਾਂ ਦੁਪਹਿਰ ਦਾ ਗਿਆਰਾਂ ਵਜੇ ਦਾ, ਉਸ ਹਿਸਾਬ ਲਈ ਵੀ ਜੱਜਮੈਂਟ ਕਰਿਆ ਜੇ। ਸ਼ਾਮ ਦੀ ਚੁਆਈ 'ਚ ਹਜੇ ਕਾਫੀ ਸਮਾਂ ਪਿਆ, ਸ਼ਾਮ ਤਾਈਂ ਦੁੱਧ ਨਾਲ ਹਵਾਨਾ ਬੈਣ ਚੰਗਾ ਵੱਡਾ ਤਿਆਰ ਕਰ ਜਾਣਾ। ਤੋਰ ਲਾ ਬਾਈ।
ਸਹੀ ਛੋਟੇ ਵੀਰ ਤੁਸੀਂ ਮੇਰੇ ਬੱਚਿਆਂ ਦੀ ਮੰਨ ਲਾ ਕਰੋ। ਬੱਚੀ ਬਾਈ ਤੋਂ ਸੌ ਤੋਂ ਸੂਈ ਹੈ, ਠੀਕ ਹੈ, ਅਸੀਂ ਬੜੇ ਦਿਨ ਹੋ ਗਏ।
ਹਾਂ ਦੋਸਤੋ, ਮੈਂ ਥਣ ਜਿਹੜੇ ਵੱਛੀ ਨੇੜ ਤੋਂ ਚੈੱਕ ਕਰਾ ਦੇਣਾ ਆ, ਵੇਖ ਸਕਦੇ ਆ। ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ ਦੋਸਤੋ, ਨਿਖਰਵੇਂ ਕੱਲੇ ਕੱਲੇ ਗੈਪ 'ਚ ਲੱਗੇ ਹੋਏ ਆ। ਹਵਾਨਾ ਚੰਗਾ ਦੋਸਤੋ ਵੱਛੀ ਦਾ। ਹਾਂਜੀ ਬਈ, ਇੱਕ ਨੰਬਰ ਵੱਛੀ ਰੇਟ?
ਇਹਦਾ ਬੱਤੀ ਹਜ਼ਾਰ ਰੁਪਈਆ ਜੀ।
ਠੀਕ ਆ, ਤੇ ਦੋ ਨੰਬਰ ਤੇ ਕਿੰਨਵਾਂ ਸੂਆ ਵੱਛੀ?
ਹਾਂਜੀ, ਦੋ ਨੰਬਰ ਵੱਛੀ ਇਹ ਪਹਿਲੇ ਸੂਏ ਆ, ਚਾਰ ਦੰਦ ਆ, ਗੱਭਣ ਹਜੇ ਤੇ ਦਸ ਦਿਨ ਪਏ।
ਪਹਿਲੇ ਸੂਏ। ਠੀਕ ਆ, ਦੁੱਧ ਕਿੰਨਾ ਚਵਾ ਦੂ ਵੀਰੇ?
ਇਹ ਨਹੀਂ ਪਤਾ, ਕੁਛ ਨਹੀਂ ਕਹਿ ਸਕਦੇ।
ਠੀਕ ਆ, ਕੱਢਿਓ ਬਾਹਰ ਨੂੰ।
ਹਾਂਜੀ,
ਆ ਦੋਸਤੋ ਦੋ ਨੰਬਰ ਤੇ ਵੱਛੀ ਚੰਗੀ ਆ ਦੋਸਤੋ, ਦਿਨ ਬਾਈ ਕਹਿੰਦਾ ਸਮਾਂ ਲੈ ਜੂ ਕੁਛ, ਪਰ ਜਿਹੜੀ ਵੱਛੀ ਦੋਸਤੋ ਚੰਗੀ ਆ, ਥੋੜੀ ਨਵਾਈਆਂ ਧੋਈਆਂ ਨਹੀਂ ਗਈਆਂ, ਰਾਤ ਹੀ ਬਾਈ ਕਹਿੰਦਾ ਆਪਣੇ ਕੋਲ ਆਈਆਂ ਹਜੇ।
ਇਹ ਤਾਂ ਮਣੀ ਹੁਣੇ ਹੀ ਆਈ ਆ, ਮੰਨ ਲਾ ਮੌਸਮ ਖਰਾਬ ਆ, ਪਸ਼ੂ ਕੋਈ ਵੀ ਨਹੀਂ ਨਵਾਇਆ ਅੱਜ।
ਹਾਂ ਦੋਸਤੋ, ਮੌਸਮ ਜਿਹੜਾ ਖਰਾਬ ਹੈ ਇਸ ਕਰਕੇ ਨਵਾਈਆਂ ਨਹੀਂ ਗਈਆਂ। ਜੇ ਦੋਸਤੋ ਨਵਾਈਆਂ ਧੋਈਆਂ ਜਾਣ ਤਾਂ ਵੈੜਾਂ ਪੂਰੀਆਂ ਚਮਕਣ। ਹਾਂਜੀ ਦੋਸਤੋ, ਦੋ ਨੰਬਰ ਤੇ ਵੱਛੀ ਪਹਿਲਾ ਸੂਆ ਸੂਣ ਵਾਲੀ ਆ। ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ ਦਸ ਦਿਨ ਹਜੇ ਕੱਚੀ ਆ, ਮੂੰਹ ਤੋਂ ਚਾਰ ਦੰਦ ਆ। ਦੁੱਧ ਬਾਈ ਜੀ ਹੁਣੇ ਕਹਿੰਦੇ ਸੇਵਾ ਦਾ।
ਟਾਈਮ ਲੱਗ ਜਾਣਾ ਇੱਥੇ, ਅੱਧਾ ਘੰਟਾ ਲੱਗ ਜਾਣਾ।
ਬੰਨ ਲਾ ਵੀ ਬੰਨ।
ਆ ਦੋਸਤੋ, ਦੋ ਨੰਬਰ ਵੱਛੀ, ਸਮਾਂ ਬਾਈ ਕਹਿੰਦਾ ਕੁਛ ਲੈ ਜੂਗੀ, ਦੁੱਧ ਬਾਈ ਕਹਿੰਦਾ ਚੰਗਾ ਚਵਾ ਜੂ ਵੱਛੀ।
ਤੁਹਾਡਾ ਮਾਣ ਆ, ਤੁਸੀਂ ਭਰਾ ਪਹਿਲੀ ਵਾਰ ਮੇਰਾ ਆਪ ਆਪਦੀ ਰਿਸ਼ਤੇਦਾਰਾਂ ਨੂੰ, ਤੁਸੀਂ ਬਾਜ਼ਾਰ 'ਚ
ਆ ਦੋਸਤੋ, ਥਣ ਜਿਹੜੇ ਮੈਂ ਨੇੜ ਤੋਂ ਚੈੱਕ ਕਰਾ ਦੇਣਾ, ਵੇਖ ਸਕਦੇ ਆ ਨਿਖਰਵੇਂ ਕੱਲੇ ਕੱਲੇ ਗੈਪ 'ਚ ਲੱਗੇ, ਫੋਰ ਸ਼ਾਂਗ ਪੂਰਾ ਨਹੀਂ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ ਦੋਸਤੋ।
ਠੀਕ ਹੈ ਨਾ? ਤੁਸੀਂ ਮੈਨੂੰ ਇੱਕੋ ਹੀ ਪੁੱਛਿਆ।
ਹਾਂਜੀ ਬਾਈ, ਦੋ ਨੰਬਰ ਦਾ ਰੇਟ?
ਇਹਦਾ ਅਠਾਈ ਹਜ਼ਾਰ ਰੁਪਈਆ ਮਣੀ।
ਠੀਕ ਆ।
ਹਾਂਜੀ,
ਤੇ ਤਿੰਨ ਨੰਬਰ ਤੇ ਵੱਛੀ ਸਿੰਗਾਂ ਵਾਲੀ, ਕਿੰਨਵਾਂ ਸੂਆ?
ਇਹ ਪਹਿਲਾ ਸੂਆ ਸੂਈ, ਅੱਜ ਇਹਨੂੰ ਚੌਥਾ ਦਿਨ ਆ, ਨੌ ਕਿਲੋ ਬੋਲਾ ਤਿਆਰ ਹੋਊਗਾ। ਬੱਚਾ ਮਗਰ ਇਹਦੇ।
ਠੀਕ ਆ। ਬੱਚਾ ਕਿਤੇ ਗਈ?
ਬੱਚਾ ਬੱਚਾ ਜੀ।
ਬੱਚਾ ਕੱਢਿਓ ਬਾਹਰ।
ਹਾਂ, ਕੱਢੀ ਬਾਈ ਇਹਨੂੰ।
ਆ ਦੋਸਤੋ, ਵੱਛੀ ਸਿੰਗ ਆ ਪਰ jersey ਦੋਸਤੋ ਪੂਰੀ ਚੰਗੀ ਆ, ਬੱਚਾ ਮਗਰ ਬੱਚਾ, ਨੌ ਕਿਲੋ ਦੁੱਧ ਬਾਈ ਕਹਿੰਦਾ ਇਸ ਟਾਈਮ ਤਿਆਰ ਆ ਥੱਲੇ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ ਦੋਸਤੋ।
ਗਿਆ ਸੀ ਮੈਂ ਕਹਿੰਦਾ ਤੀਹ।
ਹਾਂਜੀ ਦੋਸਤੋ, ਤਿੰਨ ਨੰਬਰ ਤੇ ਵੱਛੀ ਪਹਿਲਾ ਸੂਆ ਸੂਈ ਹੈ, ਚਾਰ ਦਿਨ ਬਾਈ ਕਹਿੰਦਾ ਸੂਈ ਨੂੰ ਸਮਾਂ ਹੋ ਗਿਆ ਤੇ ਨੌ ਕਿਲੋ ਬੋਲਾ ਬਾਈ ਕਹਿੰਦਾ ਤਿਆਰ ਆ, ਬੱਚਾ ਮਗਰ ਵੱਛਾ। ਰੋਕ ਲਈ ਬਾਈ ਇੱਥੇ ਆ ਦੋਸਤੋ, ਚਾਰਾਂ ਥਣਾਂ ਸੇਮ ਹੀ ਸਾਈਜ਼ ਹੈ, ਨਿਖਰਵੇਂ ਕੱਲੇ ਕੱਲੇ ਗੈਪ 'ਚ ਲੱਗੇ, ਫੋਟ ਸ਼ੰਕ ਪੂਰਾ ਨਹੀਂ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ।
ਜਦੋਂ ਮਰਜ਼ੀ ਭਾਵੇਂ ਹੁਣ ਚੋਲੋ ਭਾਵੇਂ ਇਹਨੂੰ ਫੜਾ ਦੇ ਮੁੰਡੇ ਨੂੰ ਹੱਥ।
ਆ ਦੋਸਤੋ, ਹਵਾਨਾ ਵੇਖ ਸਕਦੇ ਆ ਬੈਕ ਸਾਈਡ ਤੋਂ ਵੱਛੀ ਦਾ ਪੂਰਾ ਸੋਹਣਾ।
ਤੁਸੀਂ ਮੇਰੀਆਂ ਜਿਹੜੀਆਂ ਗੱਲਾਂ ਮੈਂ ਪਹਿਲਾਂ ਕਹਿੰਦਾ ਵਿੱਚ ਜਾਂਦੀਆਂ।
ਤੋਰ ਲਾ ਬਈ।
ਚਲੋ ਮੈਂ ਜਿਹੜੀਆਂ ਕਹਿੰਦਾ ਨੌ ਕਿਲੋ ਤਿਆਰ, ਹੋ ਪਿੱਟ ਥਣ ਵੱਧ ਘੱਟ ਲੱਤ ਛੱਡ ਕਰਦੀ ਹੋਵੇ ਜਾਨੀ ਲੱਤ ਜਦੋਂ ਵੀ
ਆ ਦੋਸਤੋ, ਫੇਸ ਕੁਆਲਿਟੀ ਵੇਖ ਸਕਦੇ ਆ। ਬੰਨ ਲਾ ਬਈ, ਬੰਨ ਲਾ।
ਪੈਸੇ ਨੂੰ ਫੜਾ ਦੇ, ਪੈਸੇ ਨਹੀਂ ਮਿਲਦੇ। ਹਾਂ, ਜੇ ਕੋਈ ਫਾਲਟ ਹੋਵੇ ਤੁਹਾਡੇ ਜ਼ਿੰਦਗੀ ਦੇ ਕਿਰਾਇਆ ਹੋਊਗਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਹੁਣ ਤੇ ਚੱਕਰ ਅਸੀਂ ਤਾਂ ਕਰਨੇ ਤੇ ਆਪਾਂ ਕਿਹੜਾ ਵਪਾਰੀਆਂ ਦਾ ਕੰਮ ਆ ਵੀ ਇਹ ਕਰਦੇ ਕਿਸੇ ਚੋਣੀ ਨਹੀਂ ਮੱਛੀ ਜਾਂਦੇ।
ਹਾਂਜੀ,
ਹਾਂਜੀ ਬਈ, ਤਿੰਨ ਨੰਬਰ ਦਾ ਰੇਟ?
ਇਹਦਾ ਉਨੱਤੀ ਹਜ਼ਾਰ ਰੁਪਈਆ ਜੀ।
ਠੀਕ ਆ। ਚਾਰ ਨੰਬਰ ਤੇ ਆ ਜਾਓ।
ਚਾਰ ਨੰਬਰ ਦੂਜੇ ਸੂਏ ਬੈਠ ਸੂਣ ਵਾਲੀ ਹੈ ਬਾਈ ਜੀ।
ਠੀਕ ਆ, ਦੂਜਾ ਸੂਆ, ਗੱਭਣ ਆ ਜੀ?
ਹਾਂਜੀ, ਗੱਭਣ ਆ ਜੀ, ਹਜੇ ਲੈ ਜੂਗੀ ਪੰਜ ਚਾਰ ਦਿਨ, ਬੈਠ ਫੁੱਲ ਚੰਗੀ ਜਣੀ ਬਾਈ।
ਠੀਕ ਆ। ਦੁੱਧ ਕਿੰਨਾ ਚਵਾ ਦੂੰ?
ਬਾਈ ਨਹੀਂ, ਆਪਾਂ ਗਾਰੰਟੀ ਨਹੀਂ ਦੇ ਸਕਦੇ ਆਪਾਂ ਤਾਂ।
ਠੀਕ ਆ, ਬਾਕੀ ਸੇਵਾ ਸੰਭਾਲ ਤੇ।
ਹਾਂ, ਜਿੰਨੀ ਉਹ ਅਗਲਾ ਪਾਲੂਗਾ, ਆਪਾਂ ਮੜੀ ਐਵੇਂ ਝੂਠ ਮਾਰ ਦਈਏ ਪੰਦਰਾਂ ਚੋਂ ਅਠਾਰਾਂ ਚੋਂ ਆਵੇ ਨਾ ਆਪਾਂ ਨੇ, ਪਰ ਇਹਦਾ ਥਣ ਮੰਨ ਲਓ ਥਣਾਂ ਦੀ ਗਾਰੰਟੀ ਚੱਲਦੇ ਆਂ ਦੀ।
ਠੀਕ ਆ। ਤਿੰਨ ਕਿੰਨੇ ਲੈ ਜੂ?
ਦੇਣੇ ਕੋਈ ਪੰਜ ਸੱਤ ਲੈ ਜੂ, ਹਫਤਾ ਲੈ ਜੇ ਤਾਂ ਲੈ ਜੇ, ਨਹੀਂ ਪੰਜ ਸੂਆ ਦੂਜਾ ਦੂਜੇ ਸੂਏ।
ਦੂਜਾ ਕੱਢਿਓ ਬਾਹਰ।
ਹਾਂਜੀ,
ਆ ਦੋਸਤੋ, ਦੂਜਾ ਸੂਆ ਵੱਛੀ ਆ। ਹਵਾਨੇ ਦੋਸਤੋ ਵਾਲਟਲ ਹਜੇ ਪਈ ਹੈ, ਵੱਛੀ ਨੇ ਵਾਲਟਲ ਕੱਢ ਕੇ ਹਵਾਨਾ ਟਾਇਰ ਕਰਕੇ ਦੋਸਤੋ ਫੇਰ ਸੂਣਾ। ਆ ਦੋਸਤੋ, ਵੇਖ ਸਕਦੇ ਆ। ਹਾਂਜੀ ਦੋਸਤੋ, ਚਾਰ ਨੰਬਰ ਤੇ ਵੱਛੀ ਦੂਜਾ ਸੂਆ ਬਾਈ ਜੀ ਹੁਣੇ ਕਹਿੰਦੇ ਸੂਣ ਵਾਲੀ ਆ। ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ ਪੰਜ ਤੋਂ ਛੇ ਦਿਨ ਹਜੇ ਕੱਚੀ ਆ। ਦੁੱਧ ਦੀ ਬਾਈ ਕਹਿੰਦਾ ਆਪਣੀ ਕੋਈ ਗਾਰੰਟੀ ਨਹੀਂ, ਜਿੰਨਾ ਚਵਾ ਜੇ ਚਵਾ ਜੇ, ਉਹ ਤੁਹਾਡੀ ਸੇਵਾ ਤੇ ਆ। ਬਾਈ ਜੀ ਹੁਣੇ ਕਹਿੰਦੇ ਥਣਾਂ ਦੀ ਬਾਈ ਜੀ ਹੁਣੇ ਕਹਿੰਦੇ ਗਾਰੰਟੀ ਹੋਊਗੀ।
ਕਿ ਲੰਮਾ ਤੋਰ ਤੋਰੀਦਾ, ਲੰਮੀ ਤੋਰ ਪਰੇ ਨੂੰ।
ਲੰਮੀ ਤੋਰ ਦੇ। ਆ ਦੋਸਤੋ, ਵੇਖ ਸਕਦੇ ਆ, ਚਾਰਾਂ ਥਣਾਂ ਸੇਮ ਹੀ ਸਾਈਜ਼ ਹੈ ਦੋਸਤੋ, ਨਿਖਰਵੇਂ ਕੱਲੇ ਕੱਲੇ ਗੈਪ 'ਚ ਲੱਗੇ ਹੋਏ ਆ। ਹਾਂ ਬਾਈ, ਰੇਟ?
ਚਾਰ ਨੰਬਰ ਦਾ ਅਠੱਤੀ ਹਜ਼ਾਰ ਰੁਪਈਆ ਜੀ।
ਕਿੰਨਵਾਂ ਸੂਆ ਬਾਈ ਪੰਜ ਨੰਬਰ ਵੱਛੀ?
ਪੰਜ ਨੰਬਰ ਦੂਜਾ ਸੂਆ ਜੀ।
ਠੀਕ ਆ। ਤੇ ਸਮਾਂ ਕਿੰਨਾ ਲਈ ਸੂਣ ਚ?
ਹਾਂਜੀ, ਇਹਦਾ ਹਫਤਾ ਪਿਆ ਬਾਈ ਜੀ।
ਠੀਕ ਆ। ਦੁੱਧ ਕਿੰਨਾ ਚਵਾ ਦੂ?
ਸੇਵਾ ਦਾ ਦੁੱਧ, ਦੁੱਧ ਦਾ ਕੁਝ ਨਹੀਂ ਕਹਿੰਦਾ।
ਸੇਵਾ, ਠੀਕ ਠੀਕ ਆ। ਆ ਦੋਸਤੋ, ਪੰਜ ਨੰਬਰ ਵੱਛੀ ਪੂਰੀ ਸੋਹਣੀ ਆ।
ਹਾਂਜੀ,
ਹਾਂਜੀ ਦੋਸਤੋ, ਪੰਜ ਨੰਬਰ ਵੱਛੀ ਦੂਜਾ ਸੂਆ ਸੂਣ ਵਾਲੀ ਆ। ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ ਇੱਕ ਹਫਤਾ ਵੱਛੀ ਬੜੇ ਆਰਾਮ ਨਾਲ ਲੈ ਜੂ। ਦੁੱਧ ਬਾਈ ਜੀ ਹੁਣੇ ਕਹਿੰਦੇ ਸੇਵਾ ਦਾ, ਜਿੰਨਾ ਪਾ ਲਓਗੇ ਤੇ ਬਾਈ ਜੀ ਹੁਣੇ ਕਹਿੰਦੇ ਓਨਾ ਹੀ ਚੋ ਲਾਂਗੇ। ਹਵਾਨੇ 'ਚ ਵਲਟਲ ਕਾਫੀ ਪਈ ਹੈ, ਵੱਛੀ ਨੇ ਵਲਟਲ ਕੱਢ ਕੇ ਹਵਾਨਾ ਟਾਈਟ ਕਰਕੇ ਦੋਸਤੋ ਫੈਰ ਸੂਣਾ। ਚਾਰਾਂ ਥਣਾਂ ਸੇਮ ਹੀ ਸਾਈਜ਼ ਹੈ ਦੋਸਤੋ।
ਉਹ ਕਰੀ ਹੁੰਦੀ ਹੈ, ਡੰਗਰ ਫਿਰ ਉਹਨੇ ਹੀ ਆਉਂਦੇ, ਉਹਨੇ ਹੀ ਕਰ ਲਾਂਗੇ।
ਆ ਦੋਸਤੋ ਵੇਖ ਸਕਦੇ ਆ। ਹਾਂਜੀ ਬਾਈ, ਪੰਜ ਨੰਬਰ ਵੱਛੀ ਰੇਟ?
ਇਹਦਾ ਛੱਤੀ ਹਜ਼ਾਰ ਰੁਪਏ ਜੀ।
ਠੀਕ ਆ। ਛੇ ਨੰਬਰ ਤੇ ਵੱਛੀ ਕਿੰਨਵਾਂ ਸੂਆ?
ਛੇ ਨੰਬਰ ਵੱਛੀ ਪਹਿਲਾ ਸੂਆ ਗੱਭਣ ਆ ਜੀ, ਤਿਆਰ ਆ, ਮੰਨ ਲਓ ਕੋਈ ਦੋ ਚਾਰ ਦਿਨ ਹੀ ਆ ਬਸ।
ਠੀਕ ਆ, ਠੀਕ ਆ। ਤੇ ਦੁੱਧ ਵੀ ਸੇਵਾ ਤੇ ਹੀ ਹੈ।
ਹਾਂਜੀ, ਦੁੱਧ ਸੇਵਾ ਦਾ ਜੀ, ਦੁੱਧ ਦਾ ਕੁਝ ਨਹੀਂ।
ਦੰਦੋਂ ਕਿਵੇਂ ਹੋਊਗੀ?
ਦੰਦ ਵੇਖੀ ਨਹੀਂ ਜੀ, ਦੰਦ ਵੇਖੀ ਜੱਗੀ ਮਾੜਾ, ਆਪਾਂ ਵੇਖ ਹੀ ਲੈਂਦੇ ਹਾਂ।
ਦੰਦ ਵਿਖਾਣੇ ਦੋਸਤੋ ਤੁਹਾਨੂੰ।
ਚੌਗੀ ਹੈ ਜੀ।
ਚਾਰ ਦੰਦ ਦੋਸਤੋ, ਚਾਰ ਦੰਦ ਵੱਛੀ ਆ।
ਚਾਦਰ
ਦਿਨ ਬਾਈ ਕਹਿੰਦਾ ਦੋ ਤਿੰਨ ਹੀ ਲਊਗੀ। ਵੱਛੀ ਚੰਗੀ ਆ ਦੋਸਤੋ।
ਸੱਤ ਵਜੇ ਨੂੰ ਵੱਛੀ ਦਾ ਪੂਰਾ ਜੀ, ਵੱਡੇ ਕੱਦ।
ਕੱਦ ਕਾਠ ਦੋਸਤੋ, ਵਜਨ ਚੰਗਾ ਵੱਛੀ ਆ, ਥਣ ਸੋਹਣੇ ਦੋਸਤੋ। ਹਾਂਜੀ ਦੋਸਤੋ, ਛੇ ਨੰਬਰ ਤੇ ਵੱਛੀ ਪੂਰੀ ਸੋਹਣੀ ਬਾਈ ਦੀ, ਪਹਿਲਾ ਸੂਆ ਬਾਈ ਕਹਿੰਦਾ ਸੂਣ ਵਾਲੀ ਆ, ਮੂੰਹ ਤੋਂ ਚਾਰ ਦੰਦ ਆ। ਡੇਟ ਮੁਤਾਬਕ ਬਾਈ ਕਹਿੰਦਾ ਬਸ ਤਿਆਰੀਆਂ 'ਚ ਹੀ ਆ ਦੋਸਤੋ। ਵੱਛੀ ਬਹੁਤ ਚੰਗੀ ਹੈ, ਦੁੱਧ ਚੰਗਾ ਚਵਾਜੂ ਦੋਸਤੋ। ਦੋਸਤੋ ਵੇਖ ਸਕਦੇ ਚਾਰਾਂ ਥਣਾਂ ਸੇਮ ਹੀ ਸਾਈਜ਼ ਹੈ ਦੋਸਤੋ। ਨਿਖਰ ਮੈਂ ਕੱਲੇ ਕੱਲੇ ਗੈਪ 'ਚ ਲੱਗੇ, ਦੂਸਰੀ ਸਾਈਡ ਤੋਂ ਥਣ ਚੈੱਕ ਕਰਾ ਦਿੰਦਾ। ਆ ਵੇਖ ਸਕਦੇ ਆ।
ਇਹਦੀ ਅਠੱਤੀ ਹਜ਼ਾਰ ਰੁਪਏ ਜੀ। ਇਹੀ ਹੈ।
ਠੀਕ, ਆਪਣਾ ਇੱਕ ਮੋਬਾਈਲ ਨੰਬਰ ਦੱਸ ਦਿਓ ਜੀ
ਸੱਤਰ ਜ਼ੀਰੋ ਛਿਆਨਵੇਂ ਤੇਤੀ ਤਿੰਨ ਉੱਨੀ ਬਾਈ ਜੀ, ਸੱਤਰ ਜ਼ੀਰੋ ਛਿਆਨਵੇਂ ਤੇਤੀ ਤਿੰਨ ਉੱਨੀ।
ਦੁਬਾਰਾ ਫਿਰ ਜੀ। ਠੀਕ ਆ, ਧੰਨਵਾਦ ਜੀ। ਦੋਸਤੋ ਆਹ ਬਾਈ ਕੋਲੇ ਛੇ ਨਗ ਵਿਕਾਊ ਆ, ਜਿਹਨੂੰ ਪਸੰਦ ਆ ਜਾਂ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ, ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।